ਸਾਲ ਆ ਕੇ ਧਮਕੀਆਂ ਦੇਣ ਡਿਆ।
ਫੋਨ ਕਰਨ ਡਿਆ, ਧਮਕੀਆਂ ਲਾਉਣ ਡਿਆ ਸਾਨੂੰ।
ਇਹ ਪੁਲਿਸ ਵਾਲੇ ਕੀ ਕਰਨ ਡਏ ਨੇ?
ਆਪਾਂ ਮੇਰੀ ਗੱਲ ਸੁਣ ਲਓ, ਆਪਾਂ ਧਰਨਾ
ਦੋ ਜਨਾਨੀਆਂ ਨੂੰ ਆ ਕੇ ਸ਼ਰੇਆਮ ਕੈਮਰੇ ਥੱਲੇ ਧਮਕੀ ਦੇ ਗਿਆ। ਪੁਲਿਸ ਕਹਿੰਦੇ ਪਰਚਾ ਨਹੀਂ ਹੋਣਾ। ਇਹ ਕਿੱਦਾਂ ਦੇ ਪ੍ਰਸ਼ਾਸਨ ਹੈ? ਸਾਨੂੰ ਪਰਚਾ ਚਾਹੀਦਾ, ਕਾਰਵਾਈ ਚਾਹੀਦੀ ਹੈ।
ਧਮਕੀਆਂ ਦੇਣ ਡਿਆ ਵਾ।
ਕੋਈ ਪਰਚਾ ਅੱਗੇ ਕਰੋ। ਇਹਨਾਂ ਨੇ ਪੈਸੇ ਖਾਧੇ ਆ।
ਪੈਸੇ ਖਾਧੇ, ਇਹਨਾਂ ਨੂੰ ਪ੍ਰੈਸ਼ਰ ਪਿੱਛੋਂ
ਇਹਨਾਂ ਨੇ ਪੈਸੇ ਖਾਧੇ ਨੇ। ਇਹਨਾਂ ਨੂੰ ਪੈਸੇ ਚੜ੍ਹਿਆ।
ਅਸੀਂ ਪਰਚਾ ਕਰਾਉਣਾ ਹੈ, ਅਸੀਂ ਮੁੰਡਾ ਹਾਈਵੇ ਤੇ ਰੱਖਾਂਗੇ ਸਵੇਰੇ। ਅਸੀਂ ਹਾਈਵੇ
ਮੈਂ ਸਾਰਿਆਂ ਨੂੰ ਬੁਲਾਉਣਾ, ਪਿੱਛੇ ਨਾ ਲਓ ਤੁਸੀਂ। ਜਿਹੜਾ ਮਰਜ਼ੀ ਤੇਰਾ ਹੈਗਾ ਨਾ, ਮੈਂ ਸਾਰਿਆਂ ਨੂੰ ਬੁਲਾਉਣਾ। ਇਹਨਾਂ ਨੇ ਪੈਸੇ ਸਾਨੂੰ
ਤਾਂ ਹੀ ਮੁੰਡਾ ਸੋ ਗਿਆ। ਕੱਲ੍ਹ ਉਹਨਾਂ ਨੇ ਫੇਰ ਫੋਨ ਕਰਕੇ ਧਮਕੀ ਦਿੱਤੀ ਆ ਸਾਨੂੰ, ਜੇ ਰਾਜੀਨਾਮਾ ਨਾ ਕੀਤਾ, ਭਗੌੜਾ ਹੋ ਕੇ ਬੰਦਾ ਤੁਹਾਡੇ ਮਾਰ ਦਾਂਗੇ ਘਰ ਦੇ ਸਾਰੇ ਜੀ। ਅਸੀਂ ਲੋਕ ਸੇਫ ਨਹੀਂ ਆ ਇੱਥੇ ਪੁਲਿਸ ਦੇ
ਨਹੀਂ, ਤੁਹਾਡੇ ਇਹਦਾ ਸੌਰਵ ਨੇ ਆਪ ਬਿਆਨ ਲਿਖਾਇਆ ਖੜੇ ਵੀ ਉਹਨੇ ਬਿਆਨ ਲਿਖਾਇਆ ਸੀ ਮੈਨੂੰ ਵੀ ਇਹ ਕਾਰਵਾਈ ਨਹੀਂ ਕੋਈ ਕਰਾਉਣੀ, ਉਹਦੀ ਡਾਕਟਰ ਪਈ ਉਹਦੇ।
ਨਹੀਂ ਜੀ, ਕਾਰਵਾਈ ਦਾ ਹੀ ਕਰਨ ਲਿਖਾਇਆ ਸੀ।
ਉਹ ਤੋਂ ਲਿਖੀ ਹੈ ਨਾ ਉਹਨੇ, ਮੈਂ
ਸਰ ਦੇ ਸਾਹਮਣੇ ਗਿਆ, ਸਰ ਦੇ ਸਾਹਮਣੇ ਗਿਆ।
ਮੈਂ ਉਹਨੂੰ ਬੁਲਾਇਆ, ਬੁਲਾ ਲਿਆ ਬਲਵਿੰਦਰ ਨੂੰ, ਤਾਂ ਕਰਕੇ ਉਹਨੇ ਤੁਹਾਂ ਬਿਆਨ ਲਿਖਾਇਆ ਤੇ ਉਹਨੇ
ਨਾ ਜੀ ਨਾ, ਸਾਡੇ ਕੋਲ ਫੋਟੋ ਵੀ ਹੈਗੀ ਆ, ਮੈਂ ਤੁਹਾਨੂੰ
ਚਲੋ ਠੀਕ ਹੈ, ਵੇਖ ਲੈਂਦੇ ਆ।
ਉਹ ਸਾਡੇ ਸੱਟਾਂ ਮਾਰਤੀਆਂ ਸਿਰ ਤੇ,
ਅਸੀਂ ਕਾਰਵਾਈ ਨਹੀਂ ਕਰਾਉਣੀ।
ਆਂਹਦਾ ਵੀ ਅਜੇ ਨਹੀਂ ਕਰਾਉਣੀ, ਉਹ ਮਤਲਬ ਬਲਵਿੰਦਰ ਨੂੰ ਪੁੱਛਿਆ ਵਾ।
ਮਤਲਬ ਹੀ ਨਹੀਂ, ਜਦੋਂ ਉਹ ਧਮਕੀਆਂ ਤੁਹਾਡੇ ਬਿਆਨ ਹੋਏ ਸੀ।
ਚਲੋ ਆਪਾਂ ਖੁਦ ਵੇਖ ਲੈਂਦੇ ਜਿਹੜੀ ਹੈਗੀ ਗੱਲ ਆ। ਆਪਣੇ ਜਿਹੜੀ ਬਲਵਿੰਦਰ ਆ ਦਾ ਮੈਂ ਬਿਆਨ ਲਿਖਿਆ ਵੀ 100 ਰੁਪਏ ਦਾ ਵੀ ਅਜੇ ਸਾਡਾ ਕੋਈ ਰਾਜੀਨਾਮਾ ਚੱਲਦਾ, ਅਸੀਂ ਕਾਰਵਾਈ ਨਹੀਂ ਕਰਾਉਣੀ।
ਸਾਡਾ ਕੋਈ ਰਾਜੀਨਾਮਾ ਚੱਲਦਾ ਹੀ ਨਹੀਂ ਸੀ। ਸਾਡਾ ਰਾਜੀਨਾਮਾ ਨਹੀਂ ਸੀ ਚੱਲਦਾ, ਸਾਡਾ ਕੋਈ ਰਾਜੀਨਾਮਾ ਨਹੀਂ ਸੀ ਚੱਲਦਾ। ਉਹ ਜਿਹੜਾ ਇੰਸਪੈਕਟਰ ਆਇਆ ਸੀ, ਉਹਦੀ ਬਾਂਹ ਦੀ ਰਿਪੋਰਟ ਮੈਂ ਵਿਖਾਣੀ ਆ। ਵਿਖਾ ਕੇ ਇੰਨੀ ਗੱਲ ਕਹਿ ਗਿਆ, ਇੱਕ ਪਲਸਤਰ ਲਵਾ ਲਓ ਬਸ, ਜਦ ਕਿ ਉਹਦੇ ਹੱਥ ਦੀ ਵੀ ਹੱਡੀ ਟੁੱਟੀ ਸੀ, ਬਾਂਹ ਦੀ ਵੀ ਹੱਡੀ ਟੁੱਟੀ ਸੀ। ਇੱਥੋਂ ਤੱਕ ਕਹਿ ਕੇ ਗਿਆ। ਡਾਕਟਰ ਸਾਹਿਬ ਨੇ ਕਿਹਾ ਅੰਮ੍ਰਿਤਸਰ ਰੈਫਰ ਕਰਨਾ, ਉਹਦੀ ਹੱਡੀ ਟੁੱਟੀ ਆ, ਪਲੇਟ ਪੈਣੀ ਆ।
ਉਹਨਾਂ ਨੂੰ ਕਾਰਵਾਈ ਕਰੋ।
ਮਰਨ ਤੇ ਬੰਦਾ ਆਇਆ ਸਾਡਾ, ਉਦੋਂ ਦੇ
ਬੁਲਾਓ, ਪ੍ਰੈਸ ਬੁਲਾਓ ਇੱਥੇ। ਮੈਂ ਪ੍ਰੈਸ ਬੁਲਾਓ, ਸਾਰੀ ਬੁਲਾਓ ਇੱਥੇ ਪ੍ਰੈਸ। ਜਿਹਨੇ ਬਿਆਨ ਨੇ, ਮੇਰਾ ਭਰਾ ਮਰ ਗਿਆ, ਮੈਨੂੰ ਕਹਿ ਨਹੀਂ ਪਰਵਾਹ ਨਹੀਂ।
ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰਿਆ, ਮੇਰਾ ਪੁੱਤ ਮਰਿਆ।
ਸ਼ੇਰ ਪੁੱਤ ਲਿਆ ਸਾਡਾ।
3 ਦਿਨ ਦਾ ਹਫਤਾ ਹੋ ਗਿਆ ਲਾਲਾ ਜੀ, ਤੁਸੀਂ ਦੱਸੋ।
ਫੋਨ ਕਰ
ਵੀ ਐਸਐਸਪੀ ਸਾਹਿਬ ਨੂੰ ਮੈਨੂੰ ਨਹੀਂ ਪਤਾ। ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰ ਗਿਆ, ਮੈਨੂੰ ਨਹੀਂ ਕਿਸੇ ਦੀ ਗੱਲ, ਮੈਨੂੰ ਬਿਆਨ ਨਹੀਂ ਮਿਲਿਆ। ਕੋਈ ਇਨਕੁਆਇਰੀ ਨਹੀਂ ਕੀਤੀ। ਉਹਨਾਂ ਤੁਹਾਨੂੰ ਪੈਸੇ ਕਢਾਏ, ਮੇਰੇ ਕੋਲ ਦੱਸੋ ਕਿੰਨੇ ਪੈਸੇ ਚਾਹੀਦੇ ਜੇ, ਉਹਨਾਂ ਨੂੰ ਪਤਾ ਹੋਣੀ ਆ।
ਤੁਹਾਨੂੰ।
ਲਾਲਾ ਜੀ, ਪੁੱਛੋ ਇਹਨਾਂ ਨੂੰ। ਕੀ ਹਾਲ ਹੈ? ਮੁਹੱਲੇ ਦੇ ਮੋਹਤਬਰ ਪੁੱਛੋ ਇਹਨਾਂ ਨੂੰ।
ਸਾਡੇ ਲੋਕਾਂ ਦੀ
ਭਾਈ ਕਰਾਈ ਡਾਕਟਰ ਜੀ, ਭਾਈ ਫੁੱਦੂ ਆ, ਭਾਈ ਬੱਚੇ ਨਹੀਂ ਮਰਿਆ। ਉਹ ਕਹਿੰਦਾ, ਉਹ ਡਾਕਟਰ ਨੂੰ ਪੁੱਛਿਆ ਮੈਂ, ਡਾਕਟਰ ਨੂੰ ਪੁੱਛਿਆ ਮੈਂ, ਕਹਿੰਦਾ ਪਰਚਾ ਆਨਲਾਈਨ ਜਾਏਗਾ। ਮੈਂ ਕਿਹਾ ਆਨਲਾਈਨ ਕਿਉਂ ਜਾਏਗਾ? ਮੈਨੂੰ ਦੱਸ।
ਉਧਰ ਕਿਉਂ ਵੜਦਾ ਹੈ? ਉਧਰ ਵੜਦਾ ਵੇਖੋ, ਪੁਲਿਸ ਵਾਲਾ ਉਧਰ ਵੜਦਾ ਹੈ। ਲੁਕ ਲੁਕ ਵੇਂਹਦਾ ਹੁਣ। ਬਿਆਨ ਲੈ ਕੇ ਗਿਆ।
ਲੜਾਈ ਕਰਾਂਗੇ ਅਸੀਂ।
ਉਸ ਬੰਦੇ ਕੋਲੋਂ।
ਮੈਨੂੰ ਪਤਾ।
ਬੰਦੇ ਮਾਰਨ ਦੀਆਂ ਧਮਕੀਆਂ।
ਇੱਕ ਮਿੰਟ, ਛੱਡੋ ਇਹਨਾਂ ਨੂੰ। ਓਏ, ਇੱਕ ਮਿੰਟ ਤੁਸੀਂ ਚਲੋ, ਮੈਨੂੰ ਪਰਵਾਹ ਨਹੀਂ ਇਹਦੀ ਭਾਈ। ਅੰਦਰ ਸੁੱਟ ਦੇਗਾ ਮੈਨੂੰ।
ਮੈਂ ਤੁਹਾਡੀ ਧੀ ਆ, ਜਿੱਥੇ ਛੋਟੀ ਆ, ਮੈਂ ਤੁਹਾਡੀ ਧੀ ਆ।
ਇੱਕ ਮਿੰਟ, ਇਹ ਮੇਰਾ ਧੀ ਹੈ। ਮੇਰੀ ਗੱਲ ਸੁਣੋ।
ਧੀ ਆ ਨਾ, ਸਾਡੇ ਲਈ
ਉਹ ਤਾਂ ਮੈਨੂੰ ਬਾਅਦ ਪਤਾ ਲੱਗਾ। ਮੈਂ ਉਦੋਂ ਵੀ ਆਇਆ, ਤੁਹਾਡੇ ਡਾਕਟਰ ਨੇ ਲੰਘਿਆ। ਕਹਿੰਦਾ ਡਾਕਟਰ ਕੀ ਕਹਿੰਦਾ? ਕਹਿੰਦਾ ਆਨਲਾਈਨ ਕੇਸ ਜਾਣਾ।
ਦੇਖੋ ਅੱਜ ਪੁਲਿਸ ਵਾਲਾ ਕੀ ਕਹਿੰਦਾ? ਕਹਿੰਦਾ ਮਰਨ ਵਾਲਾ ਕਹਿੰਦਾ ਮੈਂ ਕਾਰਵਾਈ ਨਹੀਂ ਕਰਾਣੀ। ਵੇਖੋ ਪੁਲਿਸ ਅੰਦਰ, ਪੁਲਿਸ ਵਾਲਾ ਕਹਿੰਦਾ, ਉਹ ਕਹਿੰਦਾ ਮੈਂ ਕਾਰਵਾਈ ਨਹੀਂ ਕਰਾਣੀ, ਅਗਲਾ ਮਰਨ ਤੇ ਆ ਗਿਆ।
ਉਹ ਮਰ ਗਿਆ ਲਾਲਾ ਜੀ।
ਕਹਿੰਦਾ ਮਰ ਗਿਆ, ਮਰਨ ਵਾਲਾ ਮਰ ਗਿਆ।
ਉਹ ਮਰ ਗਿਆ।
ਮਰ ਗਿਆ।
ਮਰ ਗਿਆ ਇਸ ਟਾਈਮ। ਉਹਦੀ ਕਾਰਵਾਈ ਨਹੀਂ ਹੋਈ। ਤੁਸੀਂ ਆਪ ਦੱਸੋ, ਉਹਦੀ ਕਾਰਵਾਈ ਨਹੀਂ ਹੋਈ।
ਕਰਦਾ ਸੀ ਉਹ ਸ਼ਰੇਆਮ
ਉਹਦੀ ਕਾਰਵਾਈ ਨਹੀਂ, ਮੁੰਡਾ ਮਰ ਗਿਆ। ਜੇ ਉਹਨਾਂ ਨੂੰ
ਸ਼ਰੇਆਮ ਆ ਕੇ ਮੁੰਡਿਆਂ ਨੂੰ ਮਾਰ ਦਿੰਦੇ ਨੇ। ਇਹ ਸਾਡਾ ਪੁੱਤ ਮਾਰਿਆ। ਹਾਏ ਮੇਰਾ ਵੀਰ, ਕੱਲ੍ਹ ਅੱਜ ਉਹਦਾ ਜਨਮ ਦਿਨ ਸੀ, ਅੱਜ ਉਹਦਾ ਜਨਮ ਦਿਨ ਸੀ।
ਸਾਡੇ ਘਰ ਦਾ ਜੀਅ ਚਲ ਗਿਆ ਨਾ, ਸਾਡੇ ਇੱਕੋ ਕਮਾਈ ਦਾ ਸਾਧਨ ਸੀ। ਤੁਸੀਂ ਦੱਸੋ ਕਿੱਥੋਂ ਕਮਾਈ ਕਰਾਂਗੇ ਅਸੀਂ? ਕਿੱਥੋਂ ਘਰ ਚਲਾਵਾਂਗੇ?
ਅੱਜ ਜਨਮ ਦਿਨ ਸੀ ਮੇਰਾ।
ਕਿੱਥੋਂ ਕਮਾਈ ਦਾ ਸਾਧਨ, ਕਿੱਥੋਂ ਚਲਾਵਾਂਗੇ?
ਮੇਰਾ ਬੱਚਾ ਚਲਾ ਗਿਆ।
ਇਹ ਫੁੱਦੂ ਡਿਪਾਰਟਮੈਂਟ ਸਰਕਾਰ, ਮੈਂ ਮੂੰਹ ਨਾਲ ਕਹਿੰਦਾ।
ਸਾਡਾ ਪੁੱਤ ਚਲਾ ਗਿਆ।
ਰੁਕ ਜਾਓ। ਉਹ ਭਾਜੀ, ਜਾਤ ਪ੍ਰੈਸ ਹੋਈ ਤੇ।
ਮੇਰੀ ਗੱਲ ਸੁਣੋ, ਇਹ ਤਾਂ ਸਮਝੋ ਕਿ ਸ਼ਦਾਈ ਬੈਠੇ ਆ। ਮੈਨੂੰ ਇਸ ਦਾ ਨਹੀਂ ਪਤਾ, ਮੈਨੂੰ ਇਸ ਦਾ ਨਹੀਂ ਪਤਾ। ਮੇਰੀ ਗੱਲ ਸੁਣੋ, ਜੇ ਹੁਣ ਵੀ ਸਾਨੂੰ ਇਨਸਾਫ ਨਾ ਮਿਲਿਆ।
ਮਿਲੇਗਾ, ਕਿਉਂ ਨਹੀਂ ਮਿਲੇਗਾ?
ਚਾਚਾ।
ਕਿਉਂ ਨਹੀਂ ਮਿਲੇਗਾ?
ਜੇ ਇਹਨਾਂ, ਮੇਰੀ ਗੱਲ ਸੁਣੋ, ਇੱਧਰ ਵੇਖੋ, ਜੇ ਉਹ ਬਦਮਾਸ਼ ਨਾ, ਇੱਧਰ ਵੇਖੋ, ਜੇ ਉਹ ਬਦਮਾਸ਼ ਨਾ, ਇੱਧਰ ਵੇਖੋ, ਜੇ ਉਹ ਬਦਮਾਸ਼
ਸਾਡਾ ਮੁੰਡਾ ਮਾਰਤਾ ਸੰਨੀ ਨੇ, ਡਾਂਗ ਨੇ, ਰੱਬਾ ਨਾ ਮਾਰੇ। ਸਾਡਾ ਸਾਹਮਣੇ ਸਾਡਾ ਬੱਚਾ ਮਾਰਤਾ, ਸਾਡੇ ਨਾਲ।
ਸਾਡੇ ਨੇ ਸ਼ਹਿਰ ਖਲੋਏ ਤੇ ਅੱਜ ਸਾਡੇ ਨਾਲ ਹੀ ਆ, ਕੱਲ ਕਿਸੇ ਨਾਲ ਵੀ ਹੋ ਸਕਦੀ ਆ। ਸਾਡੇ ਤਾਂ ਬਾਕੀ ਟੱਬਰ ਨੂੰ ਵੀ ਖਤਰਾ ਵਾ। ਧਮਕੀਆਂ ਦੇ ਕੇ ਗਏ ਐਸਐਚਓ ਨੂੰ, ਰਿਪੋਰਟਾਂ ਤੱਕ ਲਿਖਾਈਆਂ ਸੀ, ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੇ ਟੱਬਰ ਦੀ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਮਾਰਤਾ ਸਾਡਾ ਪੁੱਤ, ਮਾਰਤਾ, ਸ਼ੇਰ ਦਾ ਸ਼ੇਰ ਮਾਰਤਾ। ਮੈਂ ਮੇਰੇ ਵੀਰ ਨੂੰ ਰੱਖੜੀ ਕਿੱਦਾਂ ਬੰਨਾਂਗੇ? ਅਸੀਂ ਤੇ ਦੋਵੇਂ ਹਵਾਈ ਜਹਾਜ਼ ਮਰਜ਼ੀ ਆ, ਹਵਾਈ ਕਿਤੇ ਗੋਲਾ, ਗੋਲਾ, ਬਾਨੂ, ਸਾਰੇ ਗੁੰਡਾ ਰਾਜ ਤੇ ਹਸਪਤਾਲ ਐਮਰਜੈਂਸੀ ਦੇ ਅੱਗੇ ਖਲੋ ਕੇ ਸਾਡਾ ਪੁੱਤ ਹਸਪਤਾਲੋਂ ਚੁੱਕ ਕੇ ਲੈ ਜਾਗੇ। ਕੱਲੀਆਂ ਜਨਾਨੀਆਂ ਬੱਚਾ ਲੈ ਕੇ ਥਾਣੇ ਗਈਆਂ, ਕਿਸੇ ਐਸਐਚਓ ਨੇ ਸੁਣਵਾਈ ਨਹੀਂ ਕੀਤੀ ਸਾਡੀ। ਜੇ ਸਾਡੇ ਲੋਕਾਂ ਦੀ ਪੁਲਿਸ ਨਹੀਂ ਤੇ ਕਿੱਦਾਂ ਦੀ ਬੈਠੀ ਹੈ? ਸਾਨੂੰ ਵੀ ਸਾਨੂੰ ਉਹ ਸਾਰੇ ਚਾਹੀਦੇ ਕੈਦ ਚ, ਉਹਨਾਂ ਨੂੰ ਵੀ ਏਦਾਂ ਹੀ ਹੋਏ।
ਕਿੱਥੋਂ ਰਹਿਣ ਵਾਲੇ ਹੋ?
ਅਸੀਂ ਸੇਖੜੀਆਂ ਮਹੱਲੇ ਦੇ ਰਹਿਣ ਵਾਲੇ ਆ। ਮੇਰਾ ਨਾਮ ਕਿਰਨ ਆ, ਮੈਂ ਵੋਰਾ ਪਰਿਵਾਰ ਦੀ ਨੂੰਹ ਆ। ਇਹ ਮੇਰਾ ਦੇਵਰ ਆ ਤੇ ਮੇਰਾ ਭਰਾ ਵਾ। ਰੱਖੜੀ ਤੇ ਮੇਰਾ ਭਰਾ ਖੋਹ ਲਿਆ। ਇਹਦਾ ਨਾਮ ਸੌਰਵ ਆ। ਸਾਡਾ ਵੀਰ ਖੋਹ ਲਿਆ ਰੱਖੜੀ ਤੇ। ਇਹਦੀ ਉਮਰ 32 ਸਾਲ ਸੀ, ਇਹਦੀ ਉਮਰ 32 ਸਾਲ ਸੀ। ਕੁਵਾਰਾ ਮੁੰਡਾ ਸੀਗਾ, 4 ਮਹੀਨੇ ਹੋਏ ਫਾਦਰ ਦੀ ਡੈਥ ਨੂੰ। ਇਹ ਦੁਕਾਨ ਤੇ ਜਾਂਦਾ ਸੀ, ਸਾਬੀ ਦੀ ਦੁਕਾਨ ਤੇ ਕੰਮ ਕਰਦਾ ਸੀ। ਮਾਲਕ ਛੱਡ ਕੇ ਗਿਆ ਇਹਨੂੰ 13 ਤਰੀਕ ਨੂੰ ਗਲੀ ਦੇ ਮੋੜ ਤੇ। ਘਰ ਆ ਕੇ ਕਹਿੰਦਾ, "ਮੰਮੀ, ਕੀ ਬਣਾਇਆ?" ਮੰਮੀ ਕਹਿੰਦੀ, "ਦਾਲ ਬਣਾਈ ਆ।" ਕਹਿੰਦਾ, "ਮੈਂ ਪਕੌੜੇ ਲਿਆਨਾ ਬੰਟੀ ਦੀ ਦੁਕਾਨ ਤੋਂ।" ਪਕੌੜੇ ਲੈਣ ਗਿਆ, ਉੱਥੇ ਹੀ ਮਾਰ ਗਏ, ਮਾਰ ਗਏ। ਸਾਨੂੰ ਤੇ ਬਾਜ਼ਾਰ ਚੋਂ ਫੋਨ ਆਇਆ, ਭਰਾ ਦਾ ਚਿੰਤਪੁਰਨੀ ਗਿਆ ਸੀਗਾ। ਸਾਨੂੰ ਉੱਥੋਂ ਫੋਨ ਆਇਆ, ਇਹਨੂੰ ਸੱਟਾਂ ਮਾਰ ਗਏ ਸੀਗੇ, ਸਿਰ ਪਾਟਾ ਕੋਈ ਨਹੀਂ। ਮੰਮੀ ਜਾ ਕੇ ਟਾਂਕੇ ਲਵਾ ਲਿਆਂਦੀ, ਕਿਸੇ ਦੀ ਸ਼ਰਾਰਤ ਆ। ਜਦੋਂ ਅਸੀਂ ਗਏ, ਮੁੰਡਾ ਮਰਨੇ ਰੂਹ ਆਇਆ ਦਾ ਸੀ, ਸਿਵਲ ਹਸਪਤਾਲ ਲਿਆਇਆ, ਉਹਦੇ ਟਾਂਕੇ ਟੂੰਕੇ ਲਾ ਕੇ ਉਹਨੂੰ ਫਸਟ ਏਡ ਦਿੱਤਾ ਗਿਆ, ਉਹਨੂੰ ਫਸਟ ਏਡ ਦਿੱਤਾ ਗਿਆ। ਅਗਲੇ ਦਿਨ 14 ਤਰੀਕ ਨੂੰ ਇੱਥੇ ਆ ਕੇ, ਮੇਰੀ ਮਾਂ ਕੱਲੀ ਸੀ, ਮੇਰਾ ਬੱਚਾ ਵਾ 1.5 ਸਾਲ ਦਾ, ਮੈਂ ਘਰ ਸੀ, ਉਹਨੂੰ ਲੈ ਕੇ ਇਹਨੂੰ ਇੱਥੇ ਐਮਰਜੈਂਸੀ ਦੇ ਅੱਗੇ ਧਮਕਾ ਕੇ ਗਏ, ਗਾਰਡ ਦੇ ਸਾਹਮਣੇ, ਤੇਰਾ ਮੁੰਡਾ ਬੈੱਡ ਤੋਂ ਚੁੱਕ ਕੇ ਲੈ ਜਾਵਾਂਗੇ ਫਿਰ ਜੇ ਸਾਡੀ ਦਰਖਾਸਤ ਦਿੱਤੀ ਤੇ। ਸਾਨੂੰ ਖਤਰਾ ਹੀ ਖਤਰਾ ਸੀ ਕਿ ਅਸੀਂ ਸੰਨੀ ਡਾਂਗ ਕਪੂਰੀ ਗੇਟ ਦਾ,
ਫੇਰ ਮਾਰਾਂਗੇ।
ਸੰਨੀ ਖੋਸਲਾ।
ਸੰਨੀ ਖੋਸਲਾ, ਤਿਲਕੇ ਭਲਵਾਨ ਦਾ ਮੁੰਡਾ, ਅਮਰ ਖੋਸਲਾ, ਰਮਨ ਹਵਾਈ, ਜਿਹਨੂੰ ਹਵਾ ਕਹਿੰਦੇ ਕਿ ਹਵਾਈ ਕਹਿੰਦੇ ਆ, ਰਮਨ ਦਾ ਭਰਾ, ਨਾਲ ਗੋਲਾ, ਬਾਨੂ ਆ ਨਾਮ ਨੇ।
ਰਮਨ ਦਾ ਭਰਾ।
ਅਸੀਂ ਜਾ ਕੇ ਐਸਐਚਓ ਨੂੰ ਦੋਵੇਂ ਜਨਾਨੀਆਂ ਬੱਚਾ ਲੈ ਕੇ ਗਈਆਂ, ਦਰਖਾਸਤ ਦਿੱਤੀ ਦੋਵਾਂ ਜਨਾਨੀਆਂ ਨੇ ਜਾ ਕੇ, ਸਾਡੀ ਜ਼ਿੰਦਗੀ ਸੇਫ ਨਹੀਂ ਹੋ, ਸਾਨੂੰ ਉਹਨਾਂ ਨੇ ਖਤਰਾ ਹੈ ਤੇ ਗਾਰਡ ਸਾਹਮਣੇ ਸਾਨੂੰ ਧਮਕੀ ਦੇ ਗਏ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਦੋ ਜਣਿਆਂ ਨੇ।
ਕਾਰਨ ਕੋਈ ਨਹੀਂ, ਮੁੰਡਾ ਦੁਕਾਨ ਤੋਂ ਆਇਆ, 4 ਮਹੀਨੇ ਹੋ ਗਏ ਦੁਕਾਨ ਤੇ। ਕਾਰਨ ਇਹ ਮੁੰਡਾ ਨਸ਼ਾ ਨਹੀਂ ਕਰਦਾ ਜੀ ਹੁਣ, ਮੁੰਡਾ ਉਹਨਾਂ ਕੋਲ ਨਸ਼ਾ ਨਹੀਂ ਲੈਣ ਜਾਂਦਾ ਜੀ ਹੁਣ। ਕਾਰਨ ਇਹ ਸੀ ਪਹਿਲਾਂ ਉਹਦਾ ਫੋਨ ਖੋਇਆ, ਉਹਨੇ ਫੋਨ ਨਹੀਂ ਦਿੱਤਾ। ਦੇਖੋ ਉਹਦਾ ਫੋਨ ਤੋੜਤਾ, ਆ ਦੇਖੋ ਉਹਦਾ ਫੋਨ, ਉਹਦਾ ਫੋਨ ਦੀ ਡਿਸਪਲੇ ਤੋੜੀ ਇਹਨਾਂ ਨੇ ਖੋਹਣ ਦੀ, ਉਹਨੇ ਦਵਾ ਦਵਾ ਆਪਣੀ ਪੈਂਟ ਦੇ ਵਿੱਚੋਂ ਦੀ ਲੰਘਾ ਲਿਆ।
ਦੋ ਜਣਿਆਂ ਨੇ ਬਾਹਾਂ ਫੜ ਕੇ ਐ ਕਰਕੇ ਬਾਹਾਂ ਫੜੀਆਂ ਦੋ ਜਣਿਆਂ ਨੇ, ਸਿਰ ਤੇ ਡਾਂਗਾਂ ਮਾਰੀਆਂ, ਸਿਰ ਫ੍ਰੈਕਚਰ ਕੀਤਾ, ਬਾਂਹ ਤੋੜੀ ਦੋ ਜਗ੍ਹਾ ਤੋਂ।
ਦੋ ਨੇ ਬਾਹਾਂ ਫੜ ਕੇ ਉਹਦੀਆਂ ਤੇ ਟਾਂਕੇ। ਹੱਥ ਟੁੱਟਾ ਦਾ ਵਾ।
ਇੰਨੀ ਬਦਮਾਸ਼ੀ, ਗੁੰਡਾਗਰਦੀ ਉੱਥੇ।
ਪੂਰੀ
ਪਕੌੜਿਆਂ ਵਾਲੀ ਦੁਕਾਨ ਦੇ ਅੰਦਰੋਂ ਕੱਢ ਕੇ ਲੱਕੜਾਂ ਸਿਰ 'ਚ ਮਾਰੀਆਂ, ਕੋਈ ਛਡਾਉਣ ਵਾਲਾ ਨਹੀਂ ਉੱਥੇ।
ਲੱਕੜਾਂ ਕੱਢ ਕੇ ਕਿਸੇ ਛਡਾਉਣ ਵਾਲਾ ਨਹੀਂ, ਬਾਜ਼ਾਰ ਚੋਂ ਜੰਮਿਆ।
ਮੈਂ ਚਿੰਤਪੁਰਨੀ ਤੁਰ ਕਿਦਾਂ ਦੀ ਗੱਲ ਵਾ?
ਇਹ 13 ਤਰੀਕ ਦੀ ਗੱਲ ਆ, ਮੰਗਲਵਾਰ ਦੀ ਰਾਤ ਦੀ ਗੱਲ ਆ।
ਫਿਰ ਉਸ ਅਗਲੇ ਦਿਨ ਮੰਮੀ ਨੂੰ ਧਮਕੀ ਦੇ ਕੇ
9:30 ਵਜੇ ਧਮਕੀ ਦੇ ਗਏ। ਕੱਲ ਸਾਨੂੰ ਫੋਨ ਕਰਾਇਆ ਕਿਸੇ ਕੋਲੋਂ, ਰਾਜੀਨਾਮਾ ਕਰ ਲਓ 10,000 ਲੈ ਕੇ, ਨਹੀਂ ਤੇ ਮੈਂ ਭਗੌੜਾ ਹੋ ਕੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ ਦਾਂਗਾ।
ਮੈਂ ਫੇਰ
ਕੰਪਲੇਨ ਕੀਤੀ ਐਸਐਚਓ ਨੂੰ ਅਸੀਂ ਕੀਤੀ, ਸਾਡਾ ਮੁੰਡਾ ਮਾਰ ਕੇ ਗਏ ਆ ਤੇ ਸਾਡੀ ਮਾਂ ਨੂੰ ਵੀ ਧਮਕੀ ਦੇ ਕੇ ਗਏ, ਐਮਆਰ ਕੱਟੀ ਇੱਥੋਂ, ਸਭ ਕੁਝ ਹੋਇਆ। ਅਜੇ ਤੱਕ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਸਾਡਾ ਐਸਐਚਓ ਸਿਟੀ ਦਾ ਬਲਵਿੰਦਰ ਸਿੰਘ ਐਸਐਚਓ, ਮੈਂ ਫੋਨ ਤੇ ਵੀ ਫੋਨ ਕੀਤੇ। ਮੈਂ ਫਿਰ ਇੱਥੇ ਜਦੋਂ ਬਿਆਨ ਲੈਣ ਆਇਆ ਪੁਲਿਸ ਵਾਲਾ, ਕੀ ਕਹਿੰਦਾ ਸੁਣੋ, ਹੱਡੀ ਟੁੱਟੀ, ਕਹਿੰਦਾ ਪਲਸਤਰ ਲਵਾ ਲਾ, ਪੈਸੇ ਖਾਦੇ ਆ। ਇਹ ਤੇ ਮੈਨੂੰ ਲੱਗਦਾ ਨੇਤਾ ਦੇ ਹੱਥ ਨੇ ਕਿਸੇ ਦੇ ਉਹਨਾਂ ਪਿੱਛੇ ਜਿਹੜੇ ਬਚਾਈ ਜਾਂਦੇ ਨੇ ਉਹਨਾਂ ਨੂੰ। ਇਹ ਕਿੰਨਿਆਂ ਦੇ ਪੁੱਤ ਮਾਰਨੇ ਨੇ ਉਹਨਾਂ ਨੇ, ਕਈਆਂ ਦੇ ਪੁੱਤ ਉੱਥੇ ਸਿਰ ਪਾੜ ਪਾੜ ਕੇ ਸੁੱਟਦੇ ਨੇ।
ਕਹਿੰਦਾ ਫੇਰ ਮਾਰਾਂਗੇ।
ਕਹਿੰਦਾ ਸਾਰਾ ਟੱਬਰ ਖਤਮ ਕਰੇ, ਫੇਰ ਮਾਰਾਂਗੇ ਤੁਹਾਨੂੰ, ਅਸੀਂ ਸੇਫ ਨਹੀਂ ਹੈਗੇ।
ਜੇ ਪੁਲਿਸ ਕੋਲ ਗਏ ਤੇ ਫੇਰ ਮਾਰਾਂਗੇ ਤੁਹਾਨੂੰ। ਮੈਂ ਬੱਚੇ ਵਾਲਾ, ਮੈਂ ਕੀ ਲੜਾਂਗਾ?
ਕੀ ਕਰੇਗਾ, ਕੀ ਕਰੇਗਾ ਕੱਲਾ ਬੰਦਾ, ਕੀ ਕਰੇਗਾ? ਅਸੀਂ ਤੇ ਮਰ ਗਏ ਜੇ।
16 ਤਰੀਕ ਨੂੰ ਬਲਵਿੰਦਰ ਸਿੰਘ ਦੇ ਬਿਆਨ ਲਿਖਾਇਆ ਸੀ ਤੇ ਅਜੇ ਸਾਡਾ ਦੋਵਾਂ ਤਰ੍ਹਾਂ ਦਾ ਰਾਜੀਨਾਮਾ ਹੁੰਦਾ, ਇਹ ਇੱਕ ਕਾਰਵਾਈ ਨਹੀਂ ਕਰਨੀ। ਉਹਨੇ ਰਪਟ ਪਾਤੀ, ਇਹਨਾਂ ਨੂੰ ਫਿਰ ਰੈਫਰ ਕਰਤਾ ਉੱਥੇ ਅੰਮ੍ਰਿਤਸਰ ਦਾ ਗੁਰੂ ਨਾਨਕ ਹਸਪਤਾਲ, ਤੇ ਉੱਥੇ ਹੁਣ ਫਿਰ ਡਾਕਟਰ ਸੀਗਾ ਹੜਤਾਲ ਕਰਕੇ ਇਹਨਾਂ ਦਾ ਕੋਈ ਇਲਾਜ ਨਹੀਂ ਟ੍ਰੀਟਮੈਂਟ ਹੋਇਆ ਤੇ ਇਹਦੀ ਅੱਜ ਡੈਥ ਹੋ ਗਈ ਤੇ
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਬੰਦੇ ਨਸ਼ੇ ਦੇ ਸੁਦਾਗਰ ਸੀ ਤੇ ਇਹਨੂੰ ਨਸ਼ੇ ਦੇ ਵਿੱਚ ਧੱਕਣਾ ਚਾਹੁੰਦੇ ਸੀ। ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਮੈਂ ਕਰ ਲਿਆ, ਤਸਦੀਕ ਕਰ ਲੈਂਦੇ, ਵੇਖ ਲੈਂਦੇ।
ਪਹਿਲਾਂ ਪਰਚੇ ਨੇ, ਉਹ ਡਿਫਾਲਟਰ।
ਆ ਪਰਚੇ ਹੋਏ, ਫਿਰ ਕੀ ਪਰਚਾ?
ਪਹਿਲੇ ਪਰਚੇ ਨੇ
ਕਿਉਂ ਨਹੀਂ ਹੋਈ? ਕੀ ਕਾਰਨ ਸੀ?
ਇਹਦੇ ਵਿੱਚ ਮੇਰੀ ਗੱਲ ਸੁਣ, ਮੈਨੂੰ ਤਾਂ ਅੱਜ ਹੁਣੇ ਪਤਾ ਲੱਗਾ, ਮੈਂ ਆ ਕੇ ਲੱਗਾ ਬਿਆਨ ਲੱਗੇ ਪਰਚਾ ਜੋ ਬਣਦੀ ਕਾਰਵਾਈ।
ਦੇਖੋ ਜੀ, 13 ਤਰੀਕ ਦਾ ਹੋਇਆ ਦਾ ਮੁੰਡੇ ਦਾ ਐਕਸੀਡੈਂਟ, ਜਿੱਦਾਂ ਮਰਜ਼ੀ ਲਾ ਲਓ, ਤੇ ਅੱਜ ਕਿੰਨੀ ਤਰੀਕ ਹੋ ਗਈ ਆ?
ਜਿਹੜੇ ਜਿਹੜੇ ਦੇ ਨਾਲ ਆਏ ਆ। ਬਿਆਨ ਲਿਖ ਕੇ ਉਹਨੇ ਦੇ
ਹਜੇ ਤੱਕ ਬੰਦਾ ਨਹੀਂ ਕੋਈ ਚੁੱਕਿਆ ਗਿਆ।
ਦੂਜੀ ਗੱਲ ਸੁਣੋ, ਇੱਕ ਕੁੜੀ ਪਿੱਛੇ ਇੰਨੀ
ਭੈਣ ਜੀ, ਇਹਨਾਂ ਦਾ ਆਰੋਪ ਆ ਕਿ ਤੁਸੀਂ ਕਾਰਵਾਈ ਨਹੀਂ ਕੀਤੀ, ਕੀ ਕਾਰਨ ਆ?
ਵੇਖੋ ਜੀ, ਜੋ ਮੈਨੂੰ ਐਮਐਲਆਰ ਮਿਲੀ, ਮੈਂ ਡਾਕਟਰ ਸਾਹਿਬ ਕੋਲ ਆਇਆ। ਡਾਕਟਰ ਸਾਹਿਬ ਨੇ ਕਿਹਾ ਕਿ ਮੁੰਡਾ ਬਿਆਨ ਦੇਣ ਦੇ ਫਿੱਟ ਵਾ। ਮੈਂ ਇਹਦੇ ਬਿਆਨ ਲਿਖੇ। ਮੈਂ ਕਿਹਾ ਡਾਕਟਰ ਸਾਹਿਬ ਕਹਿੰਦੇ ਬਿਆਨ ਦੇਣ ਦੇ ਫਿੱਟ ਆ ਤੇ ਬਿਆਨ ਲਿਖਾਓ ਆਣ ਕੇ। ਉਹ ਕਹਿੰਦਾ ਕਿ ਮੇਰੀ ਹਾਲੇ ਜਿਹੜੀ ਐਮਐਲਆਰ ਆ ਨਾ, ਉੱਤੇ ਐਕਸਰੇ ਰਿਪੋਰਟ ਨਹੀਂ ਮੈਨੂੰ ਮਿਲੀ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜਾ ਕੇ, ਤੁਹਾਨੂੰ ਨਹੀਂ ਐਕਸਰੇ ਰਿਪੋਰਟ ਮਿਲੀ। ਤੇ ਮੇਰੇ ਨਾਲ ਆਇਆ ਮੁੰਡਾ ਬੈੱਡ ਦੇ ਉੱਤੋਂ। ਡਾਕਟਰ ਸਾਹਿਬ ਨੇ ਆਪ ਗੱਲ ਕੀਤੀ ਆਣ ਕੇ ਕਿ ਮੇਰੀ ਐਕਸਰੇ ਰਿਪੋਰਟ ਦਿਓ। ਡਾਕਟਰ ਸਾਹਿਬ ਕਹਿੰਦੇ ਮੈਂ ਨਹੀਂ ਬਣਦੀ, ਦੂਜੇ ਡਾਕਟਰ ਹੱਡੀਆਂ ਵਾਲੇ ਨੂੰ ਦੇਣੀ ਆ, ਇਹ ਡਾਕਟਰ ਸਾਹਿਬ ਰਿਪੋਰਟ ਦੇਣਗੇ ਤੇ ਜੋ ਤੁਹਾਡਾ ਬਣਦਾ ਉਹ ਉਸੇ ਤੁਹਾਨੂੰ ਰਿਪੋਰਟ ਦੇ ਦਾਂਗੇ। ਫਿਰ ਮੈਨੂੰ ਆਪਣਾ ਨੰਬਰ ਦੇ ਕੇ ਗਿਆ। ਡਾਕਟਰ ਸਾਹਿਬ ਕਹਿੰਦੇ ਕਿ ਇਹਦਾ ਜੋ ਵੀ ਬਣਦਾ ਤੁਸੀਂ ਰਿਪੋਰਟ ਦੇਣਗੇ। ਮੈਂ ਆਪਣਾ ਨੰਬਰ ਦੇ ਗਿਆ, ਮੈਂ ਜੋ ਵੀ ਤੁਸੀਂ ਕਾਰਵਾਈ ਕਰਾਉਣੀ ਮੈਨੂੰ ਕਰਾ ਦਿਓ। ਮੁੰਡੇ ਨੇ ਆਪ ਮੇਰੇ ਬਿਆਨ ਲਿਖਾਏ ਸੀ।
ਸਰ, ਮੁੰਡਾ ਮਰਨ ਤੇ
ਬੀਬੀ, ਫਿਰ ਗੱਲ ਕਰ ਲਓ, ਮੇਰੀ ਗੱਲ ਸੁਣੋ।
ਅੱਛਾ।
ਮੈਂ ਵੇਖੋ
ਇਹ ਵੀ ਆਰੋਪ ਆ ਇਹ ਵੀ ਆਰੋਪ ਆ ਕਿ ਉਹਨੂੰ ਧਮਕੀਆਂ ਮਾਰਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ, ਜਿਹੜੇ ਸਬੰਧ ਵਿੱਚ ਪੁਲਿਸ ਨੂੰ ਦੱਸਿਆ ਗਿਆ।
ਦੇਖੋ, ਦੋਵਾਂ ਤਰ੍ਹਾਂ ਦੇ, ਦੇਖੋ, ਦੋਵਾਂ ਤਰ੍ਹਾਂ ਦੇ ਬੰਦੇ, ਦੋ ਬੰਦੇ ਦਾਖਲ ਸੀ ਤੇ ਇੱਕ ਪਾਰਟੀ ਉਹਨਾਂ ਦਾ ਦਾਖਲ ਸੀ, ਇੱਕ ਇਹਨਾਂ ਦਾ ਮੁੰਡਾ ਦਾਖਲ ਸੀ। ਯਾਰ ਮੇਰੀ ਗੱਲ।
ਹਾਂਜੀ।
ਦੋਵਾਂ ਪਾਰਟੀਆਂ ਦੇ ਬੰਦੇ ਦਾਖਲ, ਦੋਵਾਂ ਬੰਦਿਆਂ ਨੇ ਆਪਣੇ ਆਣ ਕੇ ਬਿਆਨ ਲਿਖੇ ਆ। ਇਹਨਾਂ ਨੇ ਵੀ ਕਿਹਾ ਕਿ ਸਾਡਾ ਕੰਪਰੋਮਾਈਜ਼ ਹੋ ਰਿਹਾ, ਉਹਨਾਂ ਵੀ ਕਿਹਾ ਸਾਡਾ ਕੰਪਰੋਮਾਈਜ਼ ਹੋ ਰਿਹਾ। ਮੈਂ ਜਾ ਕੇ ਰੋਜ਼ਨਾਮੇ 'ਚ ਸਾਨੂੰ ਰਪਟ ਲਿਖ ਦਿੱਤੀ ਆ, ਇਹਨਾਂ ਨੂੰ ਫੋਨ ਨੰਬਰ ਦਿੱਤਾ, ਜੇ ਤੁਹਾਡਾ ਨਹੀਂ ਕੋਈ ਗੱਲ ਬਣਦੀ ਤੇ ਮੈਨੂੰ ਫੋਨ ਵਾਪਸ ਕਰੋ, ਜਾਂ ਮੈਂ ਤੁਹਾਡੇ ਕੋਲ ਆਪ ਆਵਾਂਗਾ ਤੇ ਜਿੱਥੇ ਤੁਹਾਡਾ ਮੁੰਡਾ ਦਾਖਲ ਡਾਕਟਰ ਰੈਫਰ ਕਰਦੇ ਉੱਥੇ ਮੈਂ ਆ ਜਾਊਂਗਾ ਤੇ ਮੈਨੂੰ ਬਿਆਨ ਲਿਖਾ ਦਿਓ, ਜੋ ਤੁਹਾਡੀ ਕਾਰਵਾਈ ਕਰਾਉਣੀ ਕਰਾ ਲਿਓ। ਮੈਂ ਤੇ ਆਹ ਲਿਖਿਆ।
ਕਾਰਵਾਈ ਕੀ ਕਰ ਰਹੇ ਹੋ? ਗਈਆਂ, ਪੁਲਿਸ ਨੂੰ ਦੱਸਿਆ ਗਿਆ, ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਦੇਖੋ, ਦੋਵੇਂ ਪਾਰਟੀਆਂ ਬੰਦੇ ਦਾਖਲ ਸੀ ਇੱਥੇ, ਉਹ ਵੀ ਦਾਖਲ ਸੀ ਮੁੰਡਾ, ਇਹ ਵੀ ਦਾਖਲ ਸੀ ਇਹਨਾਂ ਦਾ ਵੀ। ਤੇ ਜੇਕਰ ਸਾਡੇ ਸਾਹਮਣੇ ਕੋਈ ਆਉਂਦਾ ਤੇ ਮੈਂ ਕਾਰਵਾਈ ਬੰਦ ਕਰ ਦੇਣੀ ਸੀ। ਜੇ ਪਰਚੇ ਤੋਂ ਬਾਹਰ ਹੀ ਕਾਰਵਾਈ ਹੋਣੀ, ਕੱਚਾ ਕੇਸ ਰਜਿਸਟਰ ਹੁੰਦਾ ਜੀ।
ਹੁਣ ਕੀ ਕਾਰਵਾਈ ਕੀਤੀ ਹੈ?
ਵੇਖੋ ਜੀ, ਹੁਣ ਬਿਆਨ ਲਿਖਾਉਣਗੇ। ਹੁਣ ਸਾਨੂੰ ਹੁਣੇ ਫੋਨ ਗਿਆ ਮਾਤਾ ਜੀ ਦਾ, ਇਹਨਾਂ ਜੀ ਦਾ, ਮੁੰਡੇ ਦੀ ਦਾ, ਕਿ ਮੁੰਡੇ ਡੈਥ ਹੋ ਗਈ।
ਭਰਜਾਈ ਨੇ ਕੀਤਾ, ਮਾਤਾ ਜੀ ਨੇ ਨਹੀਂ ਕੀਤਾ, ਭਰਜਾਈ ਹੋਈ ਨਾਲ ਜਾ ਕੇ ਦਰਖਾਸਤ ਦੇ ਕੇ।
ਚਲੋ ਮੈਨੂੰ ਨੀ ਭੈਣ ਜੀ ਪਤਾ, ਲੇਡੀ ਨੇ ਫੋਨ ਕੀਤਾ ਮੈਨੂੰ ਇੱਕ ਨੇ ਕਿ ਮੁੰਡੇ ਡੈਥ ਹੋ ਗਈ ਆ। ਉਹੀ ਉਸੇ ਤੁਰੰਤ ਮੁੜ ਕੇ ਹਸਪੀਟਲ ਪਹੁੰਚੇ ਆ ਕਿ ਚੰਗਾ ਭਲਾ ਮੁੰਡਾ ਕੀ ਹੋ ਗਿਆ ਜਿਹਨੂੰ ਅਚਾਨਕ ਡੈਥ ਹੋ ਗਈ। ਇਹਨੂੰ ਮੁੰਡੇ ਰੈਫਰ ਕੀਤਾ ਕਿ ਹਸਪੀਟਲ, ਉਸ ਇਲਾਜ ਸਹੀ ਨਹੀਂ, ਪਤਾ ਕੀ ਹੋਇਆ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਨਹੀਂ ਕਹਿ ਸਕਦਾ।
ਸੋ ਦੇਖ।